ਹੜ੍ਹਾਂ ਦੀ ਮਾਰ ਪੂਰਾ ਪੰਜਾਬ ਝੱਲ ਰਿਹਾ ਹੈ ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਲਗਾਤਾਰ ਦੌਰੇ ਦੇ ਉੱਤੇ ਨਿਕਲੇ ਹੋਏ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਪੰਜਾਬੀਆਂ ਦੀ ਸਮੱਸਿਆ ਜਿਹੜੀਆਂ ਕਿ ਸੁਣੀਆਂ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਸੁਖਬੀਰ ਸਿੰਘ ਬਾਦਲ ਨੂੰ ਅੱਜ ਫਿਰ ਤੋਂ ਜਿਹੜੇ ਕਿ ਹੜ੍ਹ ਪੀੜਤ ਮਿਲੇ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਜਿਹੜੀ ਚੀਜ਼ ਦੀ ਲੋੜ ਹੈ ਮੈਨੂੰ ਦੱਸ ਦਿਓ, ਮੈਂ ਤੁਹਾਡੇ ਤੱਕ ਮੁਹੱਈਆ ਜ਼ਰੂਰ ਕਰਵਾ ਦੇਵਾਂਗਾ। ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜੇ ਕਿ ਪੰਜਾਬੀਆਂ ਦੀ ਮਦਦ ਜਿਹੜੀ ਕਿ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਕੁਝ ਜਿਹੜੇ ਕਿ ਹੜ੍ਹ ਪੀੜਤ ਉਹਨਾਂ ਨੂੰ ਮਿਲੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦਾ ਦਿਲ ਤੋਂ ਧੰਨਵਾਦ ਕੀਤਾ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਾਦਲ ਸਾਹਿਬ ਆ ਲਓ ਜੀ, ਥੋੜਾ ਜਿਹਾ
ਪਾਣੀ ਪਾਣੀ
ਹਾਂਜੀ, ਠੀਕ ਆ, ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਜੀ।
ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਵਰਗੇ ਆ ਜੀ।
ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਇਲਾਕੇ ਦਾ ਬਹੁਤ
ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ,
ਹੋਰ ਕਿਹਾ ਵੀ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਉੱਥੇ ਜਦੇ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ।
ਠੀਕ ਹੈ ਜੀ, ਠੀਕ ਹੈ।
ਬੋਲੇ ਸੋਨਿਆ।
ਯਾਰ ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਜੂਝੇ ਹੋ, ਮਤਲਬ ਕਿਸੇ ਆਹ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਉਹਨੇ ਡੁੱਬ ਡੱਬ ਜਾਣਾ।
ਸਹੀ ਗੱਲ ਹੈ ਜੀ, ਸਹੀ ਗੱਲ।
ਆਹ ਆਪਣੀ ਜਿਹੜੀ ਖਾਲਸਾ ਕੌਮ ਦੀ ਜਿਹੜੀ ਸਪਿਰਿਟ ਹੈ, ਦੇਖੋ ਨਾ ਸੈਂਟਰ ਨੇ ਹੈਲਪ ਕੀਤਾ, ਨਾ ਸੂਬੇ ਨੇ ਕੀਤਾ, ਆ ਤਾਂ ਲੋਕਾਂ ਨੇ ਆਪਣੇ ਆਪ ਨੂੰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੀ ਕਹਿ ਰਹੇ ਹੋ, ਕੀ ਕਹਿ ਰਹੇ ਹੋ?
ਅਸੀਂ ਤਾਂ ਆਪ ਸਭ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਬਿਨਾਂ ਆਪਣੀ ਕੋਈ ਨਹੀਂ ਸਾਰ ਲੈ ਸਕਦਾ ਜੀ, ਖਾਸ ਕਰਕੇ ਜੀ ਤੁਹਾਡਾ ਬਹੁਤ ਧੰਨਵਾਦ ਹੈ ਜੀ।
ਆਪਣਾ ਇਲਾਕਾ ਠੀਕ ਹੈ ਜੀ ਉੱਧਰ?
ਯਾਰ ਹੁਣ ਨਾ ਘੱਗਰ ਦਾ ਪਾਣੀ, ਹਾਂਜੀ, ਹੁਣ ਸਾਡੇ ਉਧਰ ਸੰਗਰੂਰ ਸਾਈਡ ਤੇ ਹੁਣ ਮਾਰ ਕਰ ਰਿਹਾ। ਮੈਂ ਹੁਣ ਚੱਲਿਆ ਉਧਰ।
ਠੀਕ ਹੈ ਜੀ।
ਮੈਂ ਉਧਰ ਸੰਗਰੂਰ ਮੂਨਕ ਉਧਰ ਚੱਲਿਆ ਉੱਥੇ।
ਚਲੋ ਸਿਆਸਤ ਦੀ ਗੱਲ, ਪ੍ਰਧਾਨ ਸੁਣੋ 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 ਸੁਣੋ, ਜਿੱਥੇ ਗੱਲ ਬੈਠਾ ਬੰਨੇ ਖੋਰਤਾ ਉੱਥੇ।
ਮੈਂ ਝਾੜੂ ਹਟ ਪਬਲਿਕ ਇਲਾਕਾ ਹੀ। ਬਾਦਲ ਸਾਹਿਬ ਆ ਲਓ ਜੀ, ਥੋੜਾ ਜਿਹਾ
ਪਾਣੀ ਪਾਣੀ
ਹਾਂਜੀ, ਠੀਕ ਆ, ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਜੀ।
ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਵਰਗੇ ਆ ਜੀ।
ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਇਲਾਕੇ ਦਾ ਬਹੁਤ
ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ,
ਹੋਰ ਕਿਹਾ ਵੀ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਉੱਥੇ ਜਦੇ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ।
ਠੀਕ ਹੈ ਜੀ, ਠੀਕ ਹੈ।
ਬੋਲੇ ਸੋਨਿਆ।
ਯਾਰ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਜੂਝੇ ਹੋ, ਮਤਲਬ ਕਿਸੇ ਆਹ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਉਹਨੇ ਡੁੱਬ ਡੱਬ ਜਾਣਾ ਸੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਆਹ ਤਾਂ ਆਪਣੀ ਜਿਹੜੀ ਖਾਲਸਾ ਕੌਮ ਦੀ ਜਿਹੜੀ ਸਪਿਰਿਟ ਹੈ, ਦੇਖੋ ਨਾ ਸੈਂਟਰ ਨੇ ਹੈਲਪ ਕੀਤਾ, ਨਾ ਸੂਬੇ ਨੇ ਕੀਤਾ, ਆਹ ਤਾਂ ਲੋਕਾਂ ਨੇ ਆਪਣੇ ਆਪ ਨੂੰ।
ਹਾਂਜੀ।
ਨਾ ਸ਼ੀਸ਼ਾ ਧਰਤੀ ਆ ਜੀ ਬਹੁਤ।
ਰਿਕੁਐਸਟ ਕਰਦੇ ਆ ਸਭ ਨੂੰ ਸਾਰੇ, ਅਸੀਂ ਤਾਂ ਆਪ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਅਸੀਂ ਤਾਂ ਆਪ ਸਭ ਨੂੰ ਰਿਕੁਐਸਟ ਕਰਦੇ ਆ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਬਿਨਾਂ ਆਪਣੀ ਕੋਈ ਨਹੀਂ ਸਾਰ ਲੈ ਸਕਦਾ ਜੀ, ਖਾਸ ਕਰਕੇ ਜੀ ਤੁਹਾਡਾ ਬਹੁਤ ਧੰਨਵਾਦ ਹੈ ਜੀ।
ਨਹੀਂ
ਆਪਣਾ ਇਲਾਕਾ ਠੀਕ ਹੈ ਜੀ ਉੱਧਰ?
ਯਾਰ, ਹੁਣ ਨਾ ਘੱਗਰ ਦਾ ਪਾਣੀ ਹੁਣ ਸਾਡੇ ਉਧਰ ਸੰਗਰੂਰ ਸਾਈਡ ਤੇ ਹੁਣ ਮਾਰ ਕਰ ਰਿਹਾ।
ਹਾਂਜੀ,
ਮੈਂ ਹੁਣ ਚੱਲਿਆ ਉਧਰ, ਮੈਂ ਉਧਰ ਸੰਗਰੂਰ ਮੂਨਕ ਉਧਰ ਚੱਲਿਆ ਉੱਥੇ।
ਠੀਕ ਹੈ ਜੀ।
ਚਲੋ ਸਿਆਸਤ ਦੀ ਗੱਲ, ਪ੍ਰਧਾਨ ਸੁਣੋ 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 ਸੁਣੋ।
ਠੀਕ ਹੈ ਜੀ, ਠੀਕ ਹੈ। ਬਸ ਝਾੜੂ ਹਟ ਗਿਆ।